ਕਿ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ। ਜ਼ਾਲਮਾਂ ਅੱਗੇ ਮੌਤ ਦਹਾਈਆਂ ਪਾਉਂਦੀ ਰਹੀ, ਵੇ ਰਾਈਫਲ ਅੱਗੇ ਵੀਰ ਨੇ ਸਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ, ਜਿਵੇਂ ਚੰਡੀਗੜ੍ਹ ਹੈ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਜਿੱਤ ਜੋ, ਲੋਕਾਂ ਤੋਂ ਜਿੱਤ ਜੋ, ਖਿੜੇ ਮੱਥੇ ਪ੍ਰਵਾਨ ਕਰਾਂਗੇ। ਲੋਕ ਕੁਝ ਹੋਰ ਕਹੀ ਜਾਂਦੇ ਨੇ, ਤੁਸੀਂ ਕੁਝ ਹੋਰ ਗਿਣੀ ਜਾਂਦੇ ਹੋ, ਇਹ ਤਾਂ ਫਿਰ ਗਲਤ ਹੋ ਗਿਆ ਨਾ ਜੀ। ਇਹ ਤਾਂ ਫਿਰ ਕਦੇ ਨਾ ਕਦੇ ਫਿਰ ਰੱਬ ਵੀ ਦੇਖਦਾ ਨਾ, ਪਰਮਾਤਮਾ ਵੀ ਤਾਂ ਹੈਗਾ ਨਾ ਕਿਤੇ। ਫਿਰ ਜਦੋਂ ਜਦੋਂ ਅੱਤ ਹੋ ਜਾਂਦੀ ਹੈ ਨਾ, ਪੰਜਾਬੀ ਦਾ ਇੱਕ ਲਫ਼ਜ਼ ਹੈ ਅੱਤ, ਆੜੇ ਤੇ ਅੱਧ ਤੱਤਾ ਅੱਤ। ਜੋ ਕਿਸੇ ਚੀਜ਼ ਦੀ ਅੱਤ ਹੋ ਜਾਂਦੀ ਹੈ ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ। ਸੋ ਬੜੇ ਬੜੇ ਜ਼ਾਲਮ ਇੱਥੇ ਡਿਕਟੇਟਰ ਆਏ ਨੇ, ਇਸ ਤਰ੍ਹਾਂ ਨਹੀਂ ਚੱਲ ਸਕਦਾ। ਸੋ ਮੇਰਾ ਮਕਸਦ ਇਹ ਹੈ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ ਕਿ ਹਰ ਵਰਗ ਤਰੱਕੀ ਕਰੇ। ਅਸੀਂ ਇੱਕ ਲਕੀਰ ਨੂੰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰਨੀ, ਅਸੀਂ ਜਿਹੜੀ ਲਕੀਰ ਵੱਡੀ ਕਰਨੀ ਉਹਨੂੰ ਵੱਡੀ ਕਰੀਏ। ਮਜ਼ਦੂਰ ਵੀ ਤਰੱਕੀ ਕਰੇ, ਮੁਲਾਜ਼ਮ ਉਹਨੂੰ ਰਿਸਪੈਕਟੇਬਲ ਪੇ ਮਿਲਣੀ ਚਾਹੀਦੀ ਹੈ, ਪੈਨਸ਼ਨਾਂ ਮਿਲਣੀਆਂ ਚਾਹੀਦੀਆਂ, ਕਿਸਾਨਾਂ ਦੀ ਐਮਐਸਪੀ ਜਾਂ ਉਹਨਾਂ ਦੇ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ, ਵਪਾਰੀ ਨੂੰ ਪ੍ਰੋਪਰ ਮਾਰਜਨ ਮਿਲਣਾ ਚਾਹੀਦਾ ਜੋ ਬਣਦਾ ਉਹਦਾ, ਉਹਨੂੰ ਫੈਸਿਲਿਟੀਆਂ ਉਹ ਮਿਲਣੀਆਂ। ਕਿ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ। ਜ਼ਾਲਮਾਂ ਅੱਗੇ ਮੌਤ ਦਹਾਈਆਂ ਪਾਉਂਦੀ ਰਹੀ, ਵੇ ਰਾਈਫਲ ਅੱਗੇ ਵੀਰ ਨੇ ਸਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ, ਜਿਵੇਂ ਚੰਡੀਗੜ੍ਹ ਹੈ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਜਿੱਤ ਜੋ, ਲੋਕਾਂ ਤੋਂ ਜਿੱਤ ਜੋ, ਖਿੜੇ ਮੱਥੇ ਪ੍ਰਵਾਨ ਕਰਾਂਗੇ। ਲੋਕ ਕੁਝ ਹੋਰ ਕਹੀ ਜਾਂਦੇ ਨੇ, ਤੁਸੀਂ ਕੁਝ ਹੋਰ ਗਿਣੀ ਜਾਂਦੇ ਹੋ, ਇਹ ਤਾਂ ਫਿਰ ਗਲਤ ਹੋ ਗਿਆ ਨਾ ਜੀ। ਇਹ ਤਾਂ ਫਿਰ ਕਦੇ ਨਾ ਕਦੇ ਫਿਰ ਰੱਬ ਵੀ ਦੇਖਦਾ ਨਾ, ਪਰਮਾਤਮਾ ਵੀ ਤਾਂ ਹੈਗਾ ਨਾ ਕਿਤੇ। ਫਿਰ ਜਦੋਂ ਜਦੋਂ ਅੱਤ ਹੋ ਜਾਂਦੀ ਹੈ ਨਾ, ਪੰਜਾਬੀ ਦਾ ਇੱਕ ਲਫ਼ਜ਼ ਹੈ ਅੱਤ, ਆੜੇ ਤੇ ਅੱਧ ਤੱਤਾ ਅੱਤ। ਜੋ ਕਿਸੇ ਚੀਜ਼ ਦੀ ਅੱਤ ਹੋ ਜਾਂਦੀ ਹੈ ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ। ਸੋ ਬੜੇ ਬੜੇ ਜ਼ਾਲਮ ਇੱਥੇ ਡਿਕਟੇਟਰ ਆਏ ਨੇ, ਇਸ ਤਰ੍ਹਾਂ ਨਹੀਂ ਚੱਲ ਸਕਦਾ। ਸੋ ਮੇਰਾ ਮਕਸਦ ਇਹ ਹੈ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ ਕਿ ਹਰ ਵਰਗ ਤਰੱਕੀ ਕਰੇ। ਅਸੀਂ ਇੱਕ ਲਕੀਰ ਨੂੰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰਨੀ, ਅਸੀਂ ਜਿਹੜੀ ਲਕੀਰ ਵੱਡੀ ਕਰਨੀ ਉਹਨੂੰ ਵੱਡੀ ਕਰੀਏ। ਮਜ਼ਦੂਰ ਵੀ ਤਰੱਕੀ ਕਰੇ, ਮੁਲਾਜ਼ਮ ਉਹਨੂੰ ਰਿਸਪੈਕਟੇਬਲ ਪੇ ਮਿਲਣੀ ਚਾਹੀਦੀ ਹੈ, ਪੈਨਸ਼ਨਾਂ ਮਿਲਣੀਆਂ ਚਾਹੀਦੀਆਂ, ਕਿਸਾਨਾਂ ਦੀ ਐਮਐਸਪੀ ਜਾਂ ਉਹਨਾਂ ਦੇ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ, ਵਪਾਰੀ ਨੂੰ ਪ੍ਰੋਪਰ ਮਾਰਜਨ ਮਿਲਣਾ ਚਾਹੀਦਾ ਜੋ ਬਣਦਾ ਉਹਦਾ, ਉਹਨੂੰ ਫੈਸਿਲਿਟੀਆਂ ਉਹ ਮਿਲਣੀਆਂ।